ਅੱਜ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਵਿੱਚ, ਇਹ ਬਹੁਤ ਦੇਰ ਦੀ ਡਿਮਾਂਡ ਸੀ ਇੰਡਸਟਰੀ ਦੀ। ਇਹ ਜਿੰਨੇ ਵੀ ਇੰਡਸਟਰੀ ਐਸੋਸੀਏਸ਼ਨ ਵਾਲੇ ਹੈਗੇ ਸੀ, ਚਾਹੇ ਉਹ CII ਵਾਲੇ ਹੈ, ਐਪੈਕਸ ਚੈਂਬਰ ਵਾਲੇ ਹੈ, CICU ਵਾਲੇ, PHDCCI ਵਾਲੇ, ਸਾਰਿਆਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ। ਜਿਹੜੀ ਸਟੈਂਪ ਡਿਊਟੀ ਲੱਗਦੀ ਹੈ, ਜਿਹੜੇ ਅਸੀਂ ਬੈਂਕ ਦੇ ਲੋਨ ਲੈਂਦੇ ਆ, ਉਹਨਾਂ ਤੇ ਸਟੈਂਪ ਡਿਊਟੀ ਬਹੁਤ ਜ਼ਿਆਦਾ ਸੀ। ਹੁੰਦੀ ਸਾਰੀ ਸਟੇਟਾਂ 'ਚ, ਆਲਮੋਸਟ ਸਾਰੀ ਸਟੇਟਾਂ ਵਾਲੇ ਲੈਂਦੇ ਆ। ਫਿਰ ਅਸੀਂ ਬਾਕੀ ਸਟੇਟਾਂ ਦਾ ਵੀ ਡਿਸਕਸ ਕੀਤਾ ਔਰ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਆਪਣਾ ਪੰਜਾਬ ਸਾਰਿਆਂ ਨਾਲੋਂ ਵਧੀਆ ਹੋਣਾ ਚਾਹੀਦਾ। ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮਾਰਟਗੇਜ ਨੂੰ ਇਕੱਠਾ ਕਰਕੇ ਇੱਕ ਕਰਕੇ ਉਹਦੇ ਤੇ 0.25% ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ 0.25% ਸੀ, ਪਰ ਅੱਗੇ 0.25% ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮਾਰਟਗੇਜ ਤੇ ਅਲੱਗ ਪੈਂਦਾ ਸੀ। ਹੁਣ 0.25% ਇੱਕ ਕਰਤਾ ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ 5 ਲੱਖ ਰੁਪਏ ਦੇ। ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰਜੇਸ ਵੀ ਲਗਾਏ ਸੀਗੇ, ਜਿਹੜੇ ਲੋਨ ਦੇ ਰਜਿਸਟਰ, ਉਹਦਾ ਕੈਪ 1 ਲੱਖ ਰੁਪਏ ਦਾ ਸੀਗਾ। ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਉਹ ਸਿਰਫ 1000 ਰੁਪਇਆ ਕਰਤਾ। ਇੱਕ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਅਸੀਂ 24 ਸੈਕਟੋਰਲ ਕਮੇਟੀਆਂ ਬਣਾਈਆਂ ਸੀ, 24 ਦੀਆਂ 24 ਦੀਆਂ ਰਿਪੋਰਟਾਂ ਆ ਚੁੱਕੀਆਂ ਸਾਡੇ ਕੋਲ ਔਰ ਜਿਹੜੀ ਨਵੀਂ ਇੰਡਸਟਰੀਅਲ ਪਾਲਿਸੀ ਹੈ, ਉਹਦੀ ਤਿਆਰੀ ਚੱਲ ਰਹੀ ਹੈ ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਸਾਲ ਦੇ ਐਂਡ ਤੱਕ, ਨਹੀਂ ਤਾਂ ਅਗਲੇ ਸਾਲ ਦੇ ਸ਼ੁਰੂ 'ਚ ਜਿਹੜੀਆਂ ਨਵੀਆਂ ਇੰਡਸਟਰੀਅਲ ਪਾਲਿਸੀਜ਼ ਹੈ, ਉਹ ਪਲੇਸਡ ਹੋ ਜਾਣ। ਐਤਕੀ ਇੱਕ ਪਾਲਿਸੀ ਨਹੀਂ ਬਣੇਗੀ, ਸੈਕਟਰ ਵਾਈਜ਼ ਪਾਲਿਸੀਆਂ ਬਣਾਵਾਂਗੇ। ਜੇ 5, 7, 10 ਸੈਕਟਰ ਹੋਣਗੇ ਜਿਨ੍ਹਾਂ ਦੀਆਂ ਮਤਲਬ ਕਿ ਕੋਈ ਫਰਕ ਨਹੀਂ ਹੋਏਗਾ ਜੋ ਉਹਨਾਂ ਨੇ ਮੰਗਾਂ ਕੀਤੀ ਆ, ਉਹਨੂੰ ਅਸੀਂ ਕਲੱਬ ਕਰ ਲਾਂਗੇ, ਪਰ ਜਿੱਥੇ ਕੋਈ ਜ਼ਿਆਦਾ ਫਰਕ ਹੋਏਗਾ, ਉਹ ਸੈਕਟਰ ਵਾਈਜ਼ ਅਸੀਂ ਪਾਲਿਸੀ ਬਣਾਵਾਂਗੇ।